ਅੱਜ ਤਾਂ ਅਸੀਂ ਜਿਹੜਾ ਤੇ ਲੈ ਕੇ ਆਏ ਆ ਜਿਹੜਾ ਪੰਚਰਾਖਾਨੇ ਜਿਹੜਾ ਪਾਣੀ ਆ ਪਾਣੀ ਦੇ ਨਾਲ ਜਿਹੜਾ ਆਟਾ ਪੀਸਿਆ ਜਾਂਦਾ ਜਿਹੜੇ ਘਰਾੜਾ ਪਾਣੀ ਦੇ ਨਾਲ ਚੱਲਦੀ ਹੈ ਕਿਤੇ ਅੱਜ ਕੱਲ੍ਹ ਹਰ ਤਰ੍ਹਾਂ ਦੀ ਚੱਕੀ ਆ ਗਈ ਆ ਹਰ ਤਰ੍ਹਾਂ ਇਲੈਕਟ੍ਰਿਕ ਚੱਕੀਆਂ ਆ ਗਈਆਂ ਉੱਥੇ ਹੀ ਘਰਾੜਾ ਲੱਗਦਾ ਹੈ ਜਿਹੜਾ ਪਾਣੀ ਨਾਲ ਚੱਲਦਾ ਹੈ ਔਰ ਜਿਹੜਾ ਉਹਦਾ ਆਟਾ ਆ ਆਟਾ ਵੀ ਉਹਦਾ ਜਿਹੜਾ ਬੜਾ ਠੰਡਾ ਆਟਾ ਹੁੰਦਾ ਆਪਾਂ ਗੱਲ ਵੀ ਕਰਨੀ ਆ ਕਿ ਨਾਂ ਭਾਈ ਦੇ ਨਾ ਮੇਰਾ ਨਾਂ ਜੀ ਚਮਕੌਰ ਸਿੰਘ ਗੜੀ ਪਰਵਾਰ ਪਿੰਡ ਖੜੇ ਡਿ ਘਾੜਿਆ ਇੱਕ ਦੋ ਦਾ ਘਾੜਿਆ ਇਹ ਪਾਣੀ ਇੰਡਰੇਗਾ ਦੇ ਟਾਈਮ ਦੇ ਜਿਹੜੇ ਆ ਘਾੜਾ ਪਰਾਨੇ ਸਭ ਕੁਝ ਢਾਟੂ ਰਿ ਗਿਆ ਜੀ ਇਹ ਤਵੇਂ ਕੋਈ ਨਹੀਂ ਆਈ ਆਪ ਚਾਰ ਕੀਤੇ ਆ ਖਾਸ ਮਾਨ ਕੋਲ ਜਾ ਕੇ ਹੁਣ ਜੀ ਆ ਦੇਸੀ ਜਲਾਲ ਲਾ ਕੇ ਪਿਆਰ ਕੀਤੇ ਆ ਤੇ ਬਿਲਕੁਲ ਵਧੀਆ ਚੱਟੀਆਂ ਜਿਹੜੀਆਂ ਆ ਆਟਾ ਪੀਂਦੀ ਆਏ ਤੁਸੀਂ ਦੇਖ ਸਕਦੇ ਹੋ ਆਟਾ ਬਿਲਕੁਲ ਠੰਡਾ ਹੁੰਦਾ ਵਾ ਜੀ ਚੱਲਦੀ ਆ ਤੇ ਨਹੀਂ ਹੱਥ ਲਾਈਏ ਤੇ ਬਿਲਕੁਲ ਠੰਡਾ ਹੁੰਦਾ ਵਾ ਜੀ ਚੱਲਦਾ ਕਿਸ ਤਰ੍ਹਾਂ ਆਇਆ ਉਹ ਪਾਣੀ ਥੱਲੇ ਇੱਕ ਪ੍ਰਸਾਤ ਲੱਗਾ ਹੁੰਦਾ ਵਾ ਜੀ ਉਹ ਪਾਣੀ ਦੇ ਵੇਕੀ ਉਹ ਤੇ ਗਾਤ ਨਹੀਂ ਜਾਂਦਾ ਬੜਾ ਪਾਣੀ ਖਰਾਬ ਕਰਦਾ ਵਾ ਲਾਗੇ ਪਾਰੀ ਜਿਹੜੀ ਆ ਜਾਂਦਾ ਥੱਲੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਅੰਗਰੇਜ਼ਾਂ ਦੀ ਨੌਜ ਨਾ ਹੀ ਜਿਹੜਾ ਵਾ ਥੱਲੇ ਦਾ ਕੰਮ ਜਿਹੜਾ ਵਾ ਅੰਗਰੇਜ਼ਾਂ ਦੇ ਤਰੀਕੇ ਨਾਲ ਕਰ ਰਿਹਾ ਜੀ ਉਦੋਂ ਦਾ ਉਦੋਂ ਦਾ ਬਸ ਜਵਾਣਾ ਨੂੰ ਘੇਰੇ ਪਾ ਲਿਆ ਵਾ ਫਰੇ ਦੇਖੇ ਜੇ ਤੇ ਫਿਰ ਚੱਲਦਾ ਵੀ ਕੁਝ ਟਾਈਮ ਲਈ ਹੁੰਦਾ ਜੇ ਨਹਿਰਾ ਚੱਲਦੀ ਆ ਤਾਂ ਉਹ ਭਾਵੇਂ ਨਹਿਰਾ ਜਿੰਨਾ ਕਿ ਚੱਲਦੀਆਂ 24 ਘੰਟੇ ਚੱਲੀ ਜਾਣ ਪਾਣੀ ਆਈ ਜਾਏ ਤੇ ਬੰਦ ਨਹੀਂ ਹੁੰਦੇ ਜਿੱਦ ਨੂੰ ਪਾਣੀ ਪਾਉਂਦੇ ਰਹੇ ਜੀ ਉਹ ਦਿਨਾਂ ਨੂੰ ਇਹ ਬੰਦ ਕਰਨੇ ਪੈਂਦੇ ਆ ਪਾਣੀ ਕੋਈ ਬਗੈਰ ਨਹੀਂ ਚੱਲਦਾ ਤਾਂ ਫਾਇਦਾ ਕੀ ਆ ਤੇਰੇ ਭਾਜੀ ਬਰੇ ਦਾਦੇ ਆ ਪਤਲੀ ਪੁਤਲੀ ਜਿਹੜੀ ਆ ਇਹ ਆਡੇ ਨਾਲ ਨਹੀਂ ਹੁੰਦੀ ਉਹਦਾ ਆ ਤਾਂ ਜਿਹੜਾ ਬਿਲਕੁਲ ਠੰਡਾ ਹੁੰਦਾ ਵਾਰੀ ਰੋਟੀ ਸੁੱਕਦੀ ਨਹੀਂ ਆ ਤੇ ਨੰਬਰ ਤੋਂ ਜਿਹੜੀਆਂ ਆ ਜਿੱਦਾਂ ਵੇਨੇ ਆ ਕਿ ਦੁੱਧ ਲਿਆਉਂਦੇ ਆ ਬਾਜ਼ਾਰ ਤੋਂ ਉਹਦੇ ਵਿੱਚ ਉਹਨਾਂ ਮਲਾਈ ਮੂਰੀ ਲਾਈ ਹੁੰਦੀ ਆ ਜੀ ਯੋਹਾਂ ਇੱਤੇ ਕਾ ਦੋ ਰੋ ਕਾ ਨੇ ਆ ਇੱਕ ਸਾਰੇ ਪੀਟਾ ਬਿਲਕੁਲ ਸੰਪੂਰਨ ਹੁੰਦੀਆਂ ਵਾ ਇਹਦਾ ਸੂਰਾ ਵੀ ਨਿਕਦਾ ਸੂਜੀ ਵੀ ਨਿਕਦੀ ਮੈਦਾ ਵੀ ਨਿਕਦਾ ਇਹ ਬਿਲਕੁਲ ਸੰਪੂਰਨ ਆਟਾ ਹੁੰਦਾ ਵਾ ਜੀ ਇਹ ਜਿਹੜਾ ਬਿਲਕੁਲ ਦੇਖੋ ਤੂੰ ਦੇਖ ਰਹੇ ਨੇ ਜੇਤੀ ਤਰੀਕੇ ਨਾਲ ਕਣਕ ਪਾ ਰਹੀ ਆ ਤੇ ਸਿਰਫ ਬਾਹਰ ਆ ਰਹੀ ਆ ਇੱਥੇ ਕੋਈ ਸੂਰੇ ਦੀ ਸੂਜੀ ਦੀ ਛਣਾਈ ਨਹੀਂ ਹੁੰਦੀ ਜੀ ਤਾਂ ਕਰਕੇ ਜਿਹੜਾ ਇਹ ਆਟਾ ਗੁਣਾ ਵਾਲਾ ਹੁੰਦਾ ਵਾ ਇਹ ਕਣਕ ਦਾ ਹੀ ਪੀਸਿਆ ਜਾਂਦਾ ਤੇ ਹੋਰ ਨਹੀਂ ਆ ਉਹ ਰੋਟੀ ਆ ਤੇ ਪੀਸੇ ਜਾਂਦੇ ਆ ਜਿੱਦਾਂ ਕਣਕ ਦਾ ਮੱਕੀ ਦਾ ਬਾਦਰੇ ਦਾ ਮੱਟਰ ਦਾ ਬਾਜਰੇ ਦਾ ਤੇ ਸ਼ੂਗਰ ਫ੍ਰੀ ਆਟਾ ਜਿਹੜਾ ਆ ਆਦੇ ਕੋ ਸਪੈਸ਼ਲ ਮਿਲਦਾ ਵਾ ਜੀ ਜੋ ਸ਼ੂਗਰ ਦੇ ਮਰੀਜ਼ ਆ ਸਾਡੇ ਕੋਲ ਜਿਹੜਾ ਆਟਾ ਉਹ ਸਪੈਸ਼ਲ ਹੀ ਤਿਆਰ ਕਰਦੇ ਆ ਉਹ ਖੜ ਕਰਦੇ ਆ ਦੇਖੇ ਜਾਈ ਤੇ ਇਹਦੇ ਆਟਾ ਵਾਏ ਵਲਾ ਇਹਦਾ ਫਿਰ ਜਣਾ ਕਿੰਨਾ ਕੁ ਦੀ ਢਾੜੀ ਚ ਪੀਸ ਲਿੰਦੇ ਆ ਇਹ ਭਾਜੀ ਜਿਹੜੀਆਂ ਚੱਕੀਆਂ ਤੇ ਪਿੰਡੀਆਂ ਦਾ ਆਟਾ ਬਹੁਤ ਸਲੋ ਆ ਸਲੋਸ ਦੀ ਦਾ ਬੋਰਡ ਦਾ ਆਟਾ ਪਿੰਡੀਆਂ ਵਾਲੀ ਏ ਢਾਈ ਕਿਲੋ ਜਿਹੜੀ ਮਹਾ ਜਿਹੜਾ ਆਟਾ ਨਿਕਲਦਾ ਵਾ ਇਹਨਾਂ ਦੇ ਦੇਖੋ ਨੇ ਆ ਜਿਹੜਾ ਆਟਾ ਕਿਸ ਤਰ੍ਹਾਂ ਪੀਸਿਆ ਜਾਂਦਾ ਕੀ ਦੇਖ ਸਕਦੇ ਜੀ ਇਹ ਜਿਹੜੀ ਆ ਚੱਕੀ ਆ ਜਿਹੜੀ ਪਾਣੀ ਦੇ ਨਾਲ ਚੱਲਦੀ ਆ ਪਾਣੀ ਦੇ ਨਾਲ ਚੱਕੀ ਚੱਲਦੀ ਆ ਤੁਸੀਂ ਦੇਖ ਸਕਦੇ ਜੀ ਇਹ ਜਿਹੜੀ ਚੱਕੀ ਆ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ ਪਰ ਪਹਿਲਾਂ ਇਹਨਾਂ ਨੂੰ ਕੋਈ ਇਹ ਪੁੱਛਦੇ ਆ ਜਿਹੜਾ ਉਹਦੇ ਆਟਾ ਪੀਸਿਆ ਜਾ ਰਿਹਾ ਹੈ ਤੇ ਚੱਕੀ ਦਿਖਾਉਣ ਦੇ ਸਾਰਨੇ ਜਿਹੜਾ ਪਾਣੀ ਇਹਨਾਂ ਦੇ ਅੰਦਰ ਇੱਥੇ ਆਂਦਾ ਆਪਾਂ ਤੁਹਾਨੂੰ ਇਹਨਾਂ ਨੂੰ ਤੁਸੀਂ ਦੇਖ ਸਕਦੇ ਜੀ ਇਹ ਚੱਕੀਆਂ ਲੱਗੀਆਂ ਇੱਥੇ ਸਾਰੀਆਂ ਔਰ ਇਹ ਸਾਰੀਆਂ ਚੱਕੀਆਂ ਫਿਰ ਪਾਣੀ ਨਾਲ ਚੱਲਦੀਆਂ। ਹਾਂ ਜੀ ਇਹ ਸਾਰੀਆਂ ਪਾਣੀ ਨਾਲ ਹੀ ਆਉਂਦੇ। ਜਿੱਥੇ ਪਾਣੀ ਆਉਂਦਿਆ ਵਾ, ਇੱਥੇ ਵੀ ਅਸੀਂ ਚੱਕੀ ਚਾਲ ਕਰਦੇ ਹਾਂ ਬਾਜਰਾ ਕਣਕ ਵਾਲੀ ਖਰਾਲ ਨੂੰ। ਇਹ ਪਾਣੀ ਨਾਲ ਪਰ ਵਰੀਆਂ ਸਾਰੀਆਂ ਚੱਲਦੀਆਂ। ਹਾਂ ਜੀ ਜੀ ਪਾਣੀ ਨਾਲ ਬਿਲਕੁਲ ਘੁੰਮਣੀਆਂ ਜਿੱਨਾ ਪਾਣੀ ਵਧ ਆਊਗਾ ਉਹਨਾਂ ਦੀ ਵਰੀਆਂ ਘੁੰਮਣਗੀਆਂ। ਫਿਰ ਜਿਹੜੀ ਇਹਨਾਂ ਪਾਣੀ ਆ ਫਿਰ ਬੰਦ ਕਰਨਾ ਆਏ ਤਾਂ ਕਿਸੇ ਦਾ ਕਰਦੇ। ਪਾਣੀ ਦਾ ਜੀ ਆ ਪਿੱਛੇ ਇੱਕ ਦੇਸੀ ਜਗਾ ਲਾਇਆ ਵਾ ਆਪਣੇ ਕੋਲ ਹੀ ਤੇ ਉਹਨਾਂ ਜਿਹੜਾ ਅੱਗੇ ਪਾਣੀ ਦੇ ਬੰਦ ਕਰਦੇ ਯਾਰ ਜਦੋਂ ਬੰਦ ਹੋ ਜਾਂਦੀਆਂ ਉਹਨੂੰ ਖੋਦ ਦਿਆ ਤੇ ਚੱਕੀਆਂ ਖੁੱਲ ਜਾਂਦੀਆਂ। ਕਿੰਨੇ ਕ ਪਿੰਡ ਫਾਇਦਾ ਲੈਂਦੇ ਫਿਰ ਇਹ ਜੀ ਦੂਰ ਦੂਰ ਤੋਂ ਆਂਦੇ ਆ ਬਹੁਤ ਪੁਰਾਣੇ ਲੋਕ ਜਿਨ੍ਹਾਂ ਨੂੰ ਇਹ ਕੰਮ ਦੀ ਲੋੜ ਜੀ ਆ ਕਿ ਆਟਾ ਵਧੀਆ ਆਵਾ ਤਾਂ ਲੋਕ ਦੂਰੋਂ ਵੀ ਆ ਜਾਂਦੇ ਆ ਤੇ ਕੁਝ ਲੋਕ ਜਿਹੜੇ ਆ ਕੇ ਕੰਮਕਾਰਾਂ ਚ ਵਿਜੀ ਆ ਉਹ ਅੱਜ ਕੱਲ੍ਹ ਕਹਿੰਦੇ ਚਲੋ ਚੱchnਿਆਂ ਤੇ ਥੋਟੋਂ ਨਹੀਂ ਕੋਈ ਬੈਲੀ ਜਿਨ੍ਹਾਂ ਨੂੰ ਨਵੋ ਜਿਆ ਦੂਰ ਤੋਂ ਚੱਲ ਕੇ ਆ ਜਾਂਦੇ ਆ ਇਹ ਦੇਖਿਆ ਤੁਸੀਂ ਇਹਨਾਂ ਨੇ ਕਿਹਾ ਵੀ ਜਿਹੜਾ ਇਹ ਆਟਾ ਵਾ ਕੋਈ ਜਿਨਾ ਕੁਸ਼ ਕੱਢਿਆ ਜਾਂਦਾ ਜਿਸ ਤਰ੍ਹਾਂ ਸੂਜੀ ਕੱਢ ਦਿੰਦੇ ਆ ਕੁਝ ਹੋਰ ਵੀ ਉੱਥੋਂ ਨਿਕਲ ਜਾਂਦਾ ਪਰ ਇਹ ਜਿਹੜਾ ਆਟਾ ਵਾ ਤੇ ਬਿਲਕੁਲ ਸਾਫ਼ ਸੁਥਰਾ ਵਾ ਆਟਾ ਵਾ ਔਰ ਬੜਾ ਵਧੀਆ ਆਟਾ ਸਿਹਤ ਵਾਸ